ਉਹ ਦੋ ਕੁੜੀਆਂ ਨੂੰ ਕੋਈ ਰੋਕ ਕੇ ਪੁੱਛ ਰਹੇ ਨੇ ਉਹਨਾਂ ਦੀ ਵੀਡੀਓ ਬਣਾਈ ਜਾ ਰਹੀ ਹੈ ਉਹਨਾਂ ਨੂੰ ਪੁੱਛਿਆ ਜਾ ਰਿਹਾ ਵੀ ਇਹ ਜਿਹੜਾ ਇਹ ਤੁਸੀਂ ਕੀ ਕਰਨਾ ਆਏ ਹੋ ਜੋ ਕਹਿੰਦੇ ਸੀ ਕਿ ਜੇ ਮਨਜੀਤ ਨਾਮ ਦਾ ਜਿਹੜਾ ਲੋਗੜ ਦੇ ਰਹਿਣ ਵਾਲਾ ਬੰਦਾ ਉਹ ਤੁਸੀਂ ਚਿੱਟਾ ਲੈਣ ਆਇਆ ਸੀ ਤਾਂ ਇਸੇ ਸਬੰਧ ਵਿੱਚ ਜਦੋਂ ਸਾਡੇ ਧਿਆਨ ਚ ਆਇਆ ਸੀ ਜੀ ਤੁਰੰਤ ਕਾਰਵਾਈ ਕਰਦੇ ਹੋਏ ਦਾ ਮਨਜੀਤ ਸਿੰਘ ਸੀ ਆਏ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਜਿਹੜਾ ਹੈ ਗੱਲ ਇਹ ਸਾਨੂੰ ਜੋ ਨਿਕਲ ਕੇ ਸਾਹਮਣੇ ਆਈ ਹੈ ਜਿਹੜਾ ਮਨਜੀਤ ਸਿੰਘ ਪੁੱਤਰ ਨਛੱਤਰ ਸਿੰਘ ਲੋਗੜ ਦੇ ਰਹਿਣ ਵਾਲਾ ਤੇ ਇਹਦੇ ਕੋਲੋਂ ਸਾਨੂੰ 2 ਗ੍ਰਾਮ ਚਿੱਟਾ ਬਰਾਮਦ ਹੋਇਆ ਹੈ ਤੇ ਫਰਦਰ ਜਦੋਂ ਅਸੀਂ ਇਹਦੇ ਅੱਗੇ ਪੁੱਛਗਿਛ ਕੀਤੀ ਹੈ ਸਾਨੂੰ ਇਹ ਪਤਾ ਲੱਗਿਆ ਤੇ 185 ਨੰਬਰ ਮੁਕੱਦਮਾ 21 ਦਾ ਥਾਣਾ ਸਿਟੀ ਖਰੜ ਦਾ ਵੀ ਇੱਕ ਦਰਜਾ ਉਹ ਵੀ ਇਹ ਤੇ ਚਿੱਟੇ ਦਾ ਹੀ ਮੁਕੱਦਮਾ ਦਰਜ ਹੈ। ਤੋਂ ਜੇ ਅੱਗੇ ਅਸੀਂ ਜਿਹੜੀ ਅੱਗੇ ਤਫतीश ਕੀਤੀ ਜਾ ਰਹੀ ਹੈ ਇਹ ਕਿੱਥੋਂ ਲੈ ਕੇ ਆਉਂਦਾ ਕਿ ਇਹਨੂੰ ਕਿਨੂੰ ਵੇਚਦਾ ਉਹ ਸਾਰੇ ਐਂਗਲ ਅਸੀਂ ਜਿਹੜੇ ਅੱਗੇ ਕੋਹ ਕੀਤੀ ਜਾਊਗੀ। ਨਹੀਂ ਜੇ ਮੈਂ ਸਾਰੇ ਦੀ ਕੁਆਂਟੀਟੀ ਸਿਰਫ 2 ਗ੍ਰਾਮ ਹੈ ਇਹ ਕੰਜ਼ਿਊਮ ਕਰਦਾ ਸੀ ਜਾਂ ਸੇਲ ਕਰਦਾ ਅੱਗੇ ਕੋਈ ਇਹੋ ਜਿਹਾ ਕੁਝ ਹੈ ਸਾਹਮਣੇ ਆਇਆ ਹੈ ਜੀ। ਹਾਂਜੀ ਇਹ ਮਤਲਬ ਇਹ ਜਿਵੇਂ ਜਿਸ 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 ਸਾਧ ਤੋਂ ਜੇ ਇਹਨੂੰ ਐਪਰੀਹੈਂਡ ਕੀਤਾ ਉਥੇ ਤਾਂ ਮੁਲਕੀਏ ਕੋਈ ਸਪਲਾਈ ਕਰਨ ਦਾ ਗਿਆ ਨਹੀਂ ਸੀ ਇਹਦੇ ਵੈਸੇ ਹੀ ਇਹਦੇ ਕੋਲ ਇੰਨਾ ਕਿ ਸੀਗਾ ਸਾਨੂੰ ਇਹਦੇ ਤੋਂ ਉਮੀਦ ਹੈ ਵੀ ਇਹ ਤੋਂ ਹੋਰ ਵੀ ਸਾਨੂੰ ਰਿਕਵਰੀ ਹੋਊਗੀ ਜਦ ਜੋ ਪੀਂਦਾ ਵੀ ਹੈ ਤੇ ਵੇਚਦਾ ਵੀ ਕੰਮ ਕਰਦਾ ਹੋਰ ਜਿਹੜੇ 2 ਗ੍ਰਾਮ ਚਿੱਟਾ ਕਰਾਉਂਦਾ ਇਹ ਸਫੀਸ਼ੀਐਂਟ ਹੈ ਇਹਨੂੰ ਸੰਗੋਸ਼ਤ ਲਈ ਕੋਈ ਕੋਈ ਜ਼ਿਆਦਾ ਕੁਆਂਟੀਟੀ ਦੀ ਨਹੀਂ ਹੁੰਦੀ ਜਿਹੜੀ ਨਹੀਂ ਜਿਹੜਾ ਐਨਡੀਪੀਐਸ ਐਕਟ ਹੈ ਜੀ ਉਹ ਬੜਾ ਕਲੀਅਰ ਹੈ ਉਹਦੇ ਵਿੱਚ ਦੋ ਤੇ ਤਿੰਨ ਕੈਟੇਗਰੀਜ਼ ਨੇ ਸਮਾਲ ਕੁਆਂਟੀਟੀ ਮੀਡੀਅਮ ਕੁਆਂਟੀਟੀ ਲਾਰਜ ਕੁਆਂਟੀਟੀ ਇਹਦੇ ਕੋਲ ਸਾਨੂੰ ਜਿਹੜੀ ਰਿਕਵਰੀ ਹੋਈ ਹੈ ਸਮਾਲ ਕੁਆਂਟੀਟੀ ਹੋਈ ਹੈ ਸਮਾਲ ਕੁਆਂਟੀਟੀ 'ਚ ਵੀ ਕਾਫੀ ਜ਼ਿਆਦਾ ਸਜ਼ਾ ਹੈ ਐਨਡੀਪੀਐਸ ਦੇ ਵਿੱਚ ਤੇ ਇਹਨੇ ਕੁਝ ਦੱਸਿਆ ਸਰ ਇਹ ਕਿੱਥੋਂ ਪਿੱਛੋਂ ਕਿਹੜੀ ਚੇਨ ਰਹੀ ਲਿਆਂਦਾ ਹਾਂ ਜੀ ਨੂੰ ਥੋੜਾ ਟਾਈਮ ਪਹਿਲਾਂ ਹੀ ਤਕਰੀਬਨ ਡੇਢ ਦੋ ਦੋ ਘੰਟੇ ਪਹਿਲਾਂ ਹੀ ਅਸੀਂ ਇਹਨੂੰ ਐਪਰੀਹੈਂਡ ਕੀਤਾ ਤੇ ਮੁਕਦਮਾ ਦਰਜ ਕਰਤਾ ਸੀ ਕਾਨੂੰਨੀ ਨੰਬਰ ਮੁਕਦਮਾ ਤੇ ਜਿਵੇਂ ਮੁਕਦਮੇ ਤਬਦੀਦ ਦੇ ਵਿੱਚ ਅਸੀਂ ਅੱਗੇ ਪੁੱਛਗਿੱਛ ਕਰਾਂਗੇ ਓਬਵੀਅਸਲੀ ਕਿ ਤੁਹਾਨੂੰ ਕਿਉਂ ਲੈ ਕੇ ਆਉਂਦਾ ਹੋਊਗਾ ਜੀ ਕਿਉਂ ਜਿਵੇਂ ਜਿਵੇਂ ਸਾਡੇ ਕੋਲ ਸਾਹਦੇ ਕੋਲ ਸਾਹਮਣੇ ਆਈ ਜਾਣਗੇ ਅਸੀਂ ਤੁਹਾਨੂੰ ਬਰੀਫ ਕਰੀ ਜਾਵਾਂਗੇ ਇੱਥ ਜਿਹੜੇ ਜਿਹੜੀ ਪੰਜਾਬ ਸਰਕਾਰ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜੀ ਨਸ਼ਿਆਂ ਦੇ ਖਿਲਾਫ ਉਸੇ ਦੇ ਤਹਿਤ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਮੁਖੀ ਨੇ ਗੌਰਵ ਯਾਦਵ ਸਰ ਆਈਪੀਐਸ ਤੇ ਸਾਡੇ ਜਿਹੜੇ ਐਸਐਸਪੀ ਸਾਹਿਬ ਨੇ ਸ਼੍ਰੀ ਦੀਪਕ ਪਾਰਕ ਜੀ ਉਹਨਾਂ ਦੇ ਜਿਹੜੇ ਰੀਸਰਚ ਨਿਰਦੇਸ਼ਾਂ ਦੇ ਜਿਹੜੀ ਮੋਹਲੀ ਪੁਲਿਸ ਸਰ ਸੁਮੇਤ ਸਾਰੀ ਪੰਜਾਬ ਪੁਲਿਸ ਨਿਰੰਤਰ ਜਿਹੜੀ ਲਗਾਤਾਰ ਜਿਹੜੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਕੁਝ ਕੁ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਚੱਲ ਰਹੀਆਂ ਨੇ ਮੈਂ ਦੇਖਣ ਚ ਆਇਆ ਵੀ ਜਿਨ੍ਹਾਂ ਤੇ ਫ਼ਾਰਮ ਫਲਾਈਆਂ ਜਾ ਰਹੀਆਂ ਸੋ ਫ਼ਾਰਮ ਵਾਲੇ ਲੋਕਾਂ ਨੂੰ ਮੈਂ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਫ਼ਾਰਮ ਬ ਨਾ ਕਿਸੇ ਨਸ਼ੇ ਕਰਨ ਵਾਲੇ ਦੀ ਮਦਦ ਕਰਦੀ ਹੈ ਤੇ ਨਾ ਹੀ ਕਿਸੇ ਨਸ਼ਾ ਨਸ਼ਾ ਮਦਦਕਰ ਨਸ਼ਾ ਵੇਚਣ ਵਾਲੇ ਨੂੰ ਕਿਸੇ ਤਰੀਕੇ ਦੀ ਸਪੋਰਟ ਕਰਦੀ ਹੈ ਰੈਦਰ ਕੇ ਸਖਤੋ ਸਖਤ ਕਾਰਵਾਈ ਪਹਿਲਾਂ ਵੀ ਹੁੰਦੀ ਕਰਦੀ ਆ ਰਹੀ ਹੈ ਪੁਲਿਸ ਤੇ ਅੱਗੇ ਤੋਂ ਵੀ ਕਰਦੀ ਰਹੂਗੀ ਠੀਕ ਹੈ ਸਰ ਜਿਸ ਤਰੀਕੇ ਨਾਲ ਜਿਹੜੀ ਇੱਕ ਵੀਡੀਓ ਰਾਤ ਸਰਫੇਸ ਹੋਈ ਹੈ ਤੇ ਉਹਦੇ ਵਿੱਚ ਕੁੜੀਆਂ ਦੇ ਚਿਹਰੇ ਦਿਖਾਏ ਗਏ ਹਨ ਕਿ ਉਹ ਕਾਨੂੰਨ ਅਨੁਸਾਰ ਕਿੰਨਾ ਕੁ ਸਹੀ ਹੈ ਜੀ ਉਹ ਹਾਂਜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿਸੇ ਦੇ ਚਿਹਰੇ ਨਹੀਂ ਦਿਖਾਏ ਜਾਣੇ ਚਾਹੀਦੇ ਸੀਗੇ ਖਾਸ ਕਰਕੇ ਮੋਰਓਵਰ ਉਹ ਜਿਨ੍ਹਾਂ ਨੇ ਵੀ ਵੀਡੀਓ ਬਣਾਈ ਸੀ ਉਸ ਤੋਂ ਬਾਅਦ ਜਿਹੜੀਆਂ ਸੀਗੀਆਂ ਕੁੜੀਆਂ ਉਹਨਾਂ ਨੂੰ ਜੇ ਵਿਕਟਮ ਸੀਗੀਆਂ ਤਾਂ ਐਟ ਲੀਸਟ ਉਹਨਾਂ ਨੂੰ ਕਿਤੇ ਡੇਡਿਕਸ਼ਨ ਸੈਂਟਰ ਵਗੈਰਾ ਤੇ ਦਾਖਲ ਕਰਾਉਣਾ ਬੰਦਾ ਸੀ ਅਸੀਂ ਉਹਨਾਂ ਨੂੰ ਤਸਦੀਕ ਕਰ ਰਹੇ ਹਾਂ ਕੁੜੀਆਂ ਨੂੰ ਹਾਲੇ ਤੱਕ ਸਾਨੂੰ ਉਹ